ਠੀਕ ਆ, ਚਾਲੂ ਕਰਤੀ ਮੈਂ। ਇੱਕ ਮਿੰਟ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Bhupinder Singh Sidhu Bahadur ਵਾਲੀਆ। ਆਪਾਂ ਪਹੁੰਚਿਆ ਸੁਲਤਾਨ ਵਾਲਿਆਂ ਕੋਲ ਧੁੱਸੀ ਬੰਨ ਤੇ। ਆਓ ਤੁਹਾਨੂੰ ਵਿਖਾਉਣੇ ਆ, ਇੱਥੇ ਲੋਕ ਆਪਦੇ ਸਹਿਯੋਗ ਨਾਲ, ਇੱਕ ਦੂਜੇ ਦੇ ਸਹਿਯੋਗ ਨਾਲ ਮਿੱਟੀ ਪਾ ਰਹੇ ਨੇ ਜਿੱਥੇ ਸੇਮ ਪੈ ਰਹੀ ਸੀ। ਆਓ ਤੁਹਾਨੂੰ ਵਿਖਾਉਣੇ ਆ। ਆ ਜਾ, ਆ ਜਾ, ਨਾਲ ਆ ਜਾ। ਆ ਵੇਖੋ। ਕੋ ਲੋਕ ਬੈਠੇ ਆ। ਆ ਪੁੱਤਰੇ। ਹਾਂਜੀ। ਆਪਣੀ। ਹਾਂਜੀ। ਆ ਵੇਖੋ, ਪਾਣੀ ਦਾ ਪੱਧਰ, ਅੱਧਾ ਫੁੱਟ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਆ ਵੇਖੋ, ਲੋਕ ਆਪਦੇ ਤੌਰ ਤੇ ਬੰਨ ਤੇ ਲੱਗੇ ਹੋਏ ਆ। ਮਾੜਾ ਮਾੜਾ ਵੀਰੇ ਇੱਧਰ ਆ। ਇੱਥੋਂ ਆ ਜਾ, ਇੱਥੋਂ ਆ ਜਾ ਪੁੱਤਰ, ਇੱਥੋਂ ਆ ਜਾ, ਇੱਥੋਂ ਆ ਜਾ। ਆ ਜਾ, ਆ ਜਾ। ਆ ਜਾ, ਆ ਜਾ। ਬੰਨ ਦੀ ਤੋੜ ਦੇਖ ਰੇਖ ਹੋ ਰਹੀ ਏ ਮੀਂਹ ਪੈਣ ਨਾਲ। ਆ ਵੇਖੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ। ਆਪਣੇ ਬਾਪੂ ਜੀ, ਬੰਨ ਤੇ ਮਿੱਟੀ ਪੈ ਰਹੀ?
ਪੈ ਰਹੀ ਜੀ, ਮਿੱਟੀ ਪੈ ਰਹੀ ਹੈ।
ਤੇ ਉਹ ਜਿੱਥੋਂ ਸੇਮ ਪੈ ਰਹੀ ਸੀ, ਉੱਥੋਂ ਕਿਵੇਂ?
ਉੱਥੋਂ ਬੰਨ ਪੱਥਰ ਲੱਗ ਗਿਆ ਉੱਥੇ ਸਰਕਾਰੀ ਸਾਰਾ।
ਸਰਕਾਰ ਲਾ ਗਈ ਪੱਥਰ?
ਲਾ ਗਈ ਪੱਥਰ ਸਰਕਾਰ।
ਹਾਂਜੀ, ਆ ਵੇਖੋ, ਆਹ ਲੋਕ ਆਪ ਕਰ ਰਹੇ, ਬਾਕੀ ਇੰਨਾ ਵੀ ਉੱਥੇ ਪ੍ਰਸ਼ਾਸਨ, ਸਰਕਾਰੀ ਪੱਥਰ ਲੱਗ ਚੁੱਕਾ ਉੱਥੇ, ਜਿੱਥੇ ਸੇਮ ਪੈ ਰਹੀ ਸੀ।
ਹਾਂ, ਹਾਂ।
ਚਲੋ, ਕੁਛ ਅੱਗੇ ਵਾਲੇ ਲੋਕਾਂ ਦੀ ਰਾਹਤ ਦੀ ਖਬਰ ਆਏ। ਤੇ ਹੋਰ ਬਾਪੂ ਜੀ, ਠੀਕ ਠਾਕ ਆ?
ਹਾਂ, ਠੀਕ ਠਾਕ। 40-45 ਗੱਡੀਆਂ ਆਈਆਂ ਕੱਲ੍ਹ ਪੱਥਰ ਦੀਆਂ, ਪੱਥਰ ਲਾ ਗਏ ਨੇ ਅੱਗੇ ਬੰਨ ਦੇ।
ਅੱਛਾ ਜੀ।
ਹਾਂਜੀ।
ਚਲੋ, ਇਹ ਵੀ ਸ਼ੁਕਰ ਆ ਮਾਲਕ ਦਾ।
ਇਹਨਾਂ ਵੀ ਜਿੱਥੋਂ ਸੇਮ ਚੱਲਦੀ, ਸੇਮ ਸੂਮ ਬੰਦ ਕਰ ਗਏ ਨੇ ਉਹ।
ਸੇਮ ਇੱਕ ਵਾਰੀ ਜੋ ਸੇਮ ਪੈਂਦੀ, ਸੇਮ ਬੰਦ ਕਰ ਗਏ ਨੇ।
ਹਾਂ।
ਬਾਕੀ ਇਹ ਲੋਕ ਆਮ ਤੌਰ ਤੇ ਬੰਨ ਨੂੰ ਉੱਚਾ ਕਰ ਰਹੇ ਨੇ ਮਿੱਟੀ ਪਾ ਪਾ ਕੇ, ਆਪਦੇ ਕੋਲੋਂ ਪੈਸੇ ਲਾ ਕੇ।
ਘਰੋਂ ਪੈਸੇ ਲਾ ਕੇ।
ਤੇ ਚਲੋ, ਵੀਡੀਓ ਸ਼ੇਅਰ ਕਰਿਆ, ਧੰਨਵਾਦ ਜੀ।
ਧੰਨਵਾਦ।
ਅਜੇ ਹੋਰ। ਹਾਂਜੀ, ਆ ਵੀਰ ਦੇ ਪਿੱਛੋਂ ਆਏ ਨੇ ਇਹ ਦੱਸਦੇ ਵੀਰੇ, ਕਿਹੜਾ ਪਿੰਡ ਦੱਸਿਆ ਤੁਸੀਂ?
ਧੀਰਾ ਘਰ, ਧੀਰਾ ਘਰ।
ਨਹੀਂ, ਜਿੱਥੇ ਤੁਸੀਂ ਮੱਝਾਂ ਰਾਂਦਲ ਕੇ ਵਿਚਕਾਰ ਪਿੰਡ?
ਧੀਰਾ ਘਰ।
ਉੱਥੋਂ ਮੱਝਾਂ ਗਈਆਂ ਸੀ?
ਹਾਂਜੀ।
ਉੱਥੋਂ, ਉੱਥੋਂ।
ਇਹਨਾਂ ਰਿਸ਼ਤੇਦਾਰ ਦੇ ਮੱਝਾਂ ਸੀ ਉੱਥੇ, ਤੇ ਉਹ ਅੱਗੇ ਸ਼ਾਇਦ ਉਹਨਾਂ ਕੱਢ ਲਈਆਂ ਨੇ। ਕਿੰਨੇ ਡੰਗਰ ਸੀ?
ਚਾਰ ਡੰਗਰ ਸੀ।
ਚਾਰ ਡੰਗਰ ਸੀ। ਤੇ ਪਿੰਡ ਕਿਹੜਾ ਕਹਿੰਦੇ ਫਸਿਆ ਜਿਹੜਾ ਵਿਚਕਾਰ, ਰਾਦਲ ਕੇ?
ਹਾਂ।
ਰਾਦਲ ਕੇ, ਰਾਦਲ ਕੇ, ਧੀਰੇ ਘਰ ਦੇ ਸਾਰੇ।
ਧੀਰੇ ਘਰ ਵਿੱਚ ਪੈਂਦੇ ਆ।
ਅੱਛਾ, ਧੀਰੇ ਘਰ ਦੇ ਵਿੱਚ ਹੀ ਪੈਂਦਾ ਹੈ।
ਹਾਂਜੀ, ਹਾਂਜੀ।
ਉੱਥੇ ਚਾਰੇ ਪਾਸੇ ਪਾਣੀ ਨਾਲ ਭਰਿਆ ਹੈ, ਬਹੁਤ ਬੁਰੇ ਹਾਲਾਤ ਨੇ। ਤੇ ਮੱਝਾਂ ਰੁੜ੍ਹੀਆਂ ਸੀ ਚਾਰ, ਤੇ ਉਹਨਾਂ ਅੱਗੇ ਜਾ ਕੇ ਸ਼ਾਇਦ ਕੱਢ ਲਈਆਂ। ਜਾ ਕੇ ਤੁਹਾਨੂੰ ਗੱਲ ਕਰਾਉਣੇ ਆਪਾਂ ਉਹਨਾਂ ਨਾਲ।